ਕਸਬਾ ਕਲਾਨੌਰ ਵਿਖੇ ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਕਾਰਨ ਸਨਸਨੀ ਫੈਲ ਗਈ। ਮ੍ਰਿਤਕ ਬੱਚੇ ਦੇ ਮਾਂ-ਬਾਪ ਫਰਾਰ ਦੱਸੇ ਜਾ ਰਹੇ ਹਨ। ਇਤਲਾਹ ਮਿਲਣ ਤੋਂ ਪੁਲਿਸ ਟੀਮ ਨੇ ਬੱਚਿਆਂ ਦੀਆਂ ਲਾਸ਼ਾਂ ਕਬਜ਼ੇ ਵਿੱਚ ਲੈਂਦੇ ਹੋਏ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਸਾਨੂੰ ਇਨਫੋਰਮੇਸ਼ਨ ਆਈ ਸੀ ਵਿਕਟਰ ਮਸੀਹ ਵੱਲੋਂ, ਜੋ ਕਿ ਮੁਹੱਲਾ ਜੈਲਦਾਰਾਂ ਕਲਾਨੌਰ 'ਚ ਰਹਿੰਦੇ ਨੇ, ਟੇਲਰ ਦੀ ਦੁਕਾਨ ਕਰਦੇ ਨੇ। ਉਹਨਾਂ ਨੇ ਦੱਸਿਆ ਕਿ ਦੋ ਬੱਚੇ ਬੇਹੋਸ਼ੀ ਦੀ ਹਾਲਤ 'ਚ ਆਪਣੇ ਘਰ ਪਏ ਨੇ। ਮੌਕੇ 'ਤੇ ਮੇਰੇ ਵੱਲੋਂ SHO ਸਾਹਿਬ ਵੱਲੋਂ ਮੌਕੇ 'ਤੇ ਜਾ ਕੇ ਦੇਖਿਆ ਗਿਆ ਅਤੇ ਮੌਕੇ 'ਤੇ ਪਾਇਆ ਗਿਆ ਕਿ ਇੱਕ ਜਸਪ੍ਰੀਤ ਕੌਰ ਲੜਕੀ ਆ, ਜਿਸ ਦੀ ਉਮਰ ਤਕਰੀਬਨ 6.5 ਸਾਲ ਅਤੇ ਉਹਦਾ ਬ੍ਰਦਰ ਹਰਪ੍ਰੀਤ ਸਿੰਘ, ਜਿਸ ਦੀ ਉਮਰ 5.5 ਸਾਲ ਹੈ, ਡੈੱਡ ਹਾਲਤ 'ਚ ਪਏ ਨੇ। ਮੌਕੇ 'ਤੇ ਫੋਰੈਂਸਿਕ ਟੀਮ ਬੁਲਾਈ ਗਈ ਹੈ ਅਤੇ ਹੁਣ ਉਸ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਲਈ ਭੇਜਿਆ ਗਿਆ ਹੈ ਅਤੇ ਉਸ ਤੋਂ ਪੋਸਟਮਾਰਟਮ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੀ ਕਾਰਨ ਲੱਗਦਾ ਤੁਹਾਨੂੰ ਬੱਚਿਆਂ ਨੂੰ ਕਿੱਦਾਂ ਮਾਰੇ ਗਏ ਨੇ?
ਜੋ ਹੁਣ ਤੱਕ ਦੀ ਸਾਡੀ ਤਫਤੀਸ਼ 'ਚ ਆਇਆ ਕਿ ਬੱਚਿਆਂ ਨੂੰ ਹੋ ਸਕਦਾ ਕਿ ਕੋਈ ਜ਼ਹਿਰੀਲੀ ਮੈਡੀਸਨ ਦਿੱਤੀ ਗਈ ਹੋਵੇ। ਬਾਕੀ ਪੋਸਟਮਾਰਟਮ ਆਉਣ ਤੋਂ ਬਾਅਦ ਪਤਾ ਲੱਗੇਗਾ ਜੀ।
ਤੇ ਕਿਹੜੀ ਧਾਰਾ ਲੱਗੀ ਇਹਨਾਂ ਦੇ ਉੱਤੇ?
ਹੁਣ ਅਸੀਂ 302 ਚ IPC 'ਚ ਪਰਚਾ ਰਜਿਸਟਰਡ ਕਰ ਰਹੇ ਹਾਂ, ਵੀ ਜੋ ਅੱਗੇ ਫਰਦਰ ਇਨਵੈਸਟੀਗੇਸ਼ਨ ਜੋ ਆਏਗਾ, ਜਿਸ ਦਾ ਵੀ ਨਾਮ ਆਏਗਾ, ਉਹਨੂੰ ਅਸੀਂ ਨਾਮਜ਼ਦ ਕਰਾਂਗੇ ਜੀ।
ਕੋਈ ਚੀਜ਼ ਬਰਾਮਦ ਹੋਈ ਸਰ ਕੋਈ?
ਨਹੀਂ, ਹੁਣ ਇਸ ਟਾਈਮ ਤਾਂ ਕੋਈ ਚੀਜ਼ ਨਾਲ ਨਹੀਂ ਬਰਾਮਦ ਹੋਈ। ਬਲੱਡ ਮਿਲਿਆ ਹੈ, ਪਰ ਬਲੱਡ ਹਜੇ ਫੋਰੈਂਸਿਕ ਦੀ ਟੀਮ ਆਈ ਹੈ, ਉਹ ਜੋ ਰਿਪੋਰਟ ਦੇਗੀ ਉਸ ਤੋਂ ਬਾਅਦ।
ਠੀਕ।